ਮੇਰਾ ਚੈਨਲ ਵੇਖ ਰਹੇ ਮੇਰੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ 'ਚ ਮੈਨੂੰ ਵੇਖ ਰਹੇ, ਸਾਰੇ ਜਿਉਂਦੇ ਰਹੋ, ਵਸਦੇ ਰਹੋ, ਇਹੋ ਦੁਆ ਕਰਦਾ। ਔਰ ਮੇਰੀ ਜਿਸ ਤਰ੍ਹਾਂ ਕਿ ਕੋਸ਼ਿਸ਼ ਹੁੰਦੀ ਹੈ ਕਿ ਮੈਂ ਸਵੇਰੇ ਕੋਈ ਨਾ ਕੋਈ ਸਾਂਝ ਪਾਉਂਦਾ ਰਹਿੰਦਾ, ਔਰ ਅੱਜ ਵੀ ਮੇਰੀ ਜਿਹੜੀ ਸਵੇਰ ਦੀ ਸਾਂਝ ਮੈਂ ਤੁਹਾਡੇ ਨਾਲ ਬੈਠਾ ਸੀ ਧੁੱਪੇ, ਤੇ ਮੈਂ ਕਿਹਾ ਮੈਂ ਪਾਉਣਾ।
ਲਾਗੇ ਚੱਲ ਜਾਓ।
ਅੱਛਾ।
ਜੇ ਤੇ ਤੁਹਾਡੇ ਮੁੰਡਾ ਪਸੰਦ ਆਊਗਾ, ਬੁੜੀਆਂ ਬੜੀਆਂ ਪਸੰਦ ਰੂਸੀਆਂ ਨਾ ਹੋਣ।
ਅੱਛਾ। ਅੱਛਾ।
ਜੇ ਤੇ ਪਸੰਦ ਆਉਣਗੀਆਂ ਤੇ ਉੱਥੇ ਰੁਪਈਆ ਰੱਖ ਆਈ, ਨਹੀਂ ਤੇ ਘਰ ਨੂੰ ਮੋੜਿਆ।
ਅੱਛਾ।
ਰੱਖਣਾ ਤੇ ਫਿਰ ਵੀ ਤੂੰ ਹੀ ਆ, ਕੋਈ ਵੀ ਨਾ ਜਾਵੇ, ਤੂੰ ਤੇ ਪਾਪਾ ਹੀ ਚੱਲ ਜਾਓ। ਅਸੀਂ ਦੋਵੇਂ ਗਏ ਆ, ਨਾਲ ਦਿਲ ਕਰਨ ਨੂੰ ਲੈ ਗਏ। ਫਿਰ ਮੈਂ ਉੱਥੇ ਰਾਹ 'ਚ ਜਾ ਕੇ ਨਾ ਸੋਚਿਆ, ਉਹ ਮੋੜ ਮੋੜ ਕੇ, ਮੈਂ ਕਿਹਾ ਰਾਣੇ ਆਪਾਂ ਦੋਵੇਂ ਜਣੇ ਬੁਰੇ ਲੱਗਾਂਗੇ।
ਅੱਛਾ।
ਤੇ ਉੱਥੇ ਇਹਦੇ ਨਾ ਭੈਣ ਜੀ ਦੇ ਮਾਮੇ ਦੇ ਪੁੱਤ ਆ।
ਅੱਛਾ।
ਮੈਂ ਕਿਹਾ ਪੱਪੀ ਦੇ ਪਿਓ ਨੂੰ ਆਖ, ਆਉਂਦੇ ਜਾਂਦੇ ਕਾਫੀ ਜੇ, ਇੱਕ ਉਹਨਾਂ ਦੇ ਘਰ ਦੇ ਸਾਹਮਣੇ ਮੇਰਾ ਭਰਾ ਹੈ।
ਅੱਛਾ।
ਮੈਂ ਕਿਹਾ ਉਹਨੂੰ ਕਹਿ ਦੇ ਆਪਾਂ ਪੰਜ ਜਣੇ ਤੇ ਹੋ ਜਾਈਏ।
ਹਾਂ ਹਾਂ।
ਆਂਦਾ ਠੀਕ ਹੈ। ਉਹਨਾਂ ਨੂੰ ਫੋਨ ਕੀਤਾ ਤੇ ਆਂਦੇ ਤਿਆਰ ਹੀ ਆ ਭੈਣ ਜੀ, ਹੱਸਣ ਡੈ ਪਏ, ਆਂਦੇ ਤੁਸੀਂ ਪੈਰ ਤੇ ਦੱਸਿਆ। ਮੈਂ ਕਿਹਾ ਤੁਹਾਡੇ ਬਿਲਕੁਲ ਲਾਗੇ ਆ, ਆਪਾਂ ਕਿਹੜਾ ਦੂਰ ਜਾਣਾ। ਆਂਦੇ ਤਿਆਰ ਹੀ ਆ, ਤੁਹਾਡੇ ਆਉਂਦਿਆਂ ਨੂੰ ਤਿਆਰ ਹੋ ਜਾਂਦੇ। ਅਸੀਂ ਚਲੋ ਚਲੇ ਗਏ, ਜਾ ਕੇ ਚਾਹ ਚੂਹ ਪੀਤੀ, ਧਿਆਨ ਕੀਤਾ ਵੀ ਕਿਵੇਂ ਦੀਆਂ ਬੁੱਢੀਆਂ, ਕਿਵੇਂ ਦੇ ਬੰਦੇ ਆ।
ਹੂੰ।
ਜਿਵੇਂ ਉਹ ਨਖਾਪਣੀ ਮੰਗਦੀ ਸੀ ਵੀ ਦਾਦੀ ਵੀ ਹੋਵੇ ਤੇ ਦਾਦਾ ਵੀ ਹੋਵੇ ਤੇ ਚਾਚੀ ਚਾਚਾ ਵੀ ਹੋਵੇ, ਤੇ ਮੈਂ ਆਖਿਆ ਜੇ ਹੁਣ ਉਹਦਾ ਮੈਂ ਨਾ ਹੋਊ ਤੇ ਆਪਾਂ ਸਾਕ ਨਾ।
ਨਹੀਂ, ਇਹ ਬੜੀ ਵੱਡੀ ਗੱਲ ਆ।
ਆਂਦੀ ਮੈਂ ਨਹੀਂ ਜਾਣਾ ਤੇਰੇ ਸਹੁਰੇ, ਤੈਨੂੰ ਮੈਂ ਦੱਸਾਂ, ਮੈਨੂੰ ਸਾਰਾ ਪਰਿਵਾਰ ਚਾਹੀਦਾ।
ਅ- ਅੱਛਾ।
ਉੱਥੇ ਕੁਦਰਤੀ ਦਾਦੀ ਵੀ, ਦਾਦਾ ਵੀ, ਭੂਆ ਫੁੱਫੜ ਵੀ, ਸਾਰੇ ਚਾਚੀ ਚਾਚਾ ਵੀ ਇਕੱਠੇ ਹੋਏ।
ਅ- ਅੱਛਾ।
ਦੇਖ ਕੇ ਨਾ ਹਾਂ ਆਪਣੇ ਵਰਗਾ ਪਰਿਵਾਰ ਲੱਗਾ।
ਅੱਛਾ।
ਮੈਂ ਰਾਣੇ ਨੂੰ ਨਾ ਮਾਰੀ ਸੈਂਤ, ਮੈਂ ਕਿਹਾ ਆਪਾਂ ਰੱਖ ਦਈਏ। ਚੱਲ ਉੱਥੇ ਉਣੰਜਾ ਸੌ ਰੁਪਇਆ ਮੁੰਡੇ ਦੇ ਹੱਥ 'ਤੇ ਰੱਖਤਾ।
ਹੂੰ ਹੂੰ।
ਤੇ ਉਹ ਮੈਂ ਕਿਹਾ ਕੁੜੀ ਵਿਸਾਖੀ ਤੋਂ ਬਾਅਦ ਆਉਣੀ
ਹਾਂਜੀ।
ਤੇ ਤੁਸੀਂ ਕੁੜੀ ਦੇ ਹੱਥ 'ਤੇ ਰੱਖ ਦਿਓ। ਉਹਨਾਂ ਕਿਹਾ ਠੀਕ ਆ। ਚੱਲ ਉਹ ਨਾ ਮੁੰਡੇ ਨੇ ਕੁੜੀ ਵੇਖੀ, ਉੱਦਣ ਹੀ ਵੇਖੀ ਜਿੱਦਣ ਉੱਥੇ ਆਪਣਾ ਕੀਤੀ ਰਿੰਗ ਸਰਮਨੀ। ਹਾਂ ਹਾਂ ਅੰਮ੍ਰਿਤਸਰ ਰਿੰਗ ਸਰਮਨੀ ਸੀ ਨਾ।
ਅੱਛਾ, ਜਿੱਦਣ ਮਤਲਬ ਹਾਂ ਮੰਗਣੀ ਹੋਈ।
ਹਾਂ, ਉੱਥੇ ਸੱਤਰ ਅੱਸੀ ਬੰਦੇ ਦਾ ਪ੍ਰੋਗਰਾਮ ਸੀ।
ਹੂੰ
ਪੈਸੇ ਤੇ ਬੜੇ ਉਹਨੇ ਰੈਸਟੋਰੈਂਟ ਵਾਲੇ ਨੇ ਲਏ, ਪਰ ਹੈਗਾ ਵਧੀਆ ਹੀ, ਪੈਸੇ ਵਧੀਆ ਨਹੀਂ ਲੈਣੇ। ਸਾਢੇ ਪੰਜ ਲੱਖ ਰੁਪਇਆ ਲਿਆ ਉਹਨੇ।
ਹੂੰ ਹੂੰ ਹੂੰ। ਹਾਂਜੀ ਹਾਂ।
ਤੇ ਚੱਲ ਉੱਥੇ ਠਾਕਾ
ਇਹ ਤਾਂ ਵੀ ਜੀ ਹੁਣ ਦੇ ਜ਼ਮਾਨੇ ਦੀ ਗੱਲ ਹੋ ਗਈ, ਤੇ ਜਦੋਂ ਤੁਹਾਡਾ ਆਇਆ ਸੀ ਤੇ?
ਹੁਣ ਦੇ ਉਦੋਂ ਗੁੜ ਦੀ ਰੋੜੀ, ਉਹ ਵੀ ਕਿਸੇ ਦੇ ਹੱਥ, ਆਖਣਾ ਨਾਈ ਦੇ ਹੱਥ ਘੱਲ ਦੋ ਗੁੜ ਦੀ ਰੋੜੀ।
ਅੱਛਾ। ਅੱਛਾ।
ਆ ਭੈਣ ਜੀ ਦਾ ਮੇਰੀ ਇੱਕ ਤਾਂ ਆਈ ਤੋਂ ਹੋਇਆ ਤੇ ਬਾਪੂ ਸਾਡਾ ਆਖੇ, ਮੈਂ ਕਿਹਾ ਬਾਪੂ ਜੀ ਹੁਣ ਰਿਵਾਜ ਬਦਲੇ ਆ, ਮੇਰੇ ਪੇਕਿਆਂ ਕੋ ਮੈਨੋਂ ਵਿੱਚ ਹੋ ਕੇ ਰਿਸ਼ਤਾ ਕੀਤਾ ਸੀ ਮੇਰੇ।
ਅੱਛਾ। ਨਹੀਂ, ਜਦੋਂ ਤੁਹਾਡਾ ਰਿਸ਼ਤਾ ਗਿਆ ਸੀ, ਤੁਹਾਡਾ ਕਿਸ ਤਰ੍ਹਾਂ ਗਿਆ ਸੀ?
ਸਾਡਾ ਤੇ ਜੰਡੋ ਖਿਆਲੀ ਭੈਣ ਜੀ ਦਾ ਸਹੁਰਾ ਰਿਸ਼ਤੇਦਾਰ ਸੀ ਨਾਨੇ ਮੇਰੇ ਦਾ।
ਨਹੀਂ, ਉਹ ਨਹੀਂ, ਮੈਂ ਪੁੱਛਦਾ ਵੀ ਭੇਜਿਆ ਕੀ, ਗੁੜ ਦੀ ਰੋੜੀ ਭੇਜੀ?
ਗੁੜ ਦੀ ਰੋੜੀ, ਗੁੜ ਦੀ ਰੋੜੀ ਤੇ ਨਾਲ ਨਾ ਨਾ ਮੇਰਾ ਨਾਨਾ ਆਪ ਦੇ ਕੇ ਗਿਆ ਜਾਂ ਨਾ ਗਿਆਰਾਂ ਰੁਪਈਏ
ਅੱਛਾ। ਉਹ ਵੀ ਵਿਚੋਲੇ ਦੇ ਹੱਥ? ਹਾਂ, ਨਾਨਾ ਆਪ ਕੇ। ਹਾਂ, ਪਹਿਲੋਂ ਤੇ ਦੱਸਦੇ ਲਾਗੀ ਲੁਗੀ ਘਰ ਆਉਂਦੇ ਹੁੰਦੇ ਸੀ ਮੁੜ ਕੇ।
ਜ਼ਿਆਦਾ। ਨਿੰਮੇ ਸ਼ਾਹ ਦੇ ਪੰਜ ਆਏ ਤੇ ਮੇਰੇ ਗਿਆਰਾਂ ਆ ਗਏ।
ਅੱਛਾ।
ਸਰਦਾਰਾ ਸੋ ਕਰੇ ਵੇਖ, ਜਿਹੜੇ ਚੰਗੇ ਭਲੇ ਬੰਦੇ ਉਹਨਾਂ ਪੰਜ ਰੁਪਈਏ ਘੱਲੇ ਸਗੇ। ਉਦੋਂ ਉਦੋਂ ਇੰਨੀ ਵੱਡੀ ਚੀਜ਼ ਹੁੰਦੀ ਸੀ।
ਪੰਜ ਰੁਪਏ ਬੜੀ ਵੱਡੀ ਗੱਲ ਹੁੰਦੀ ਸੀ ਉਸ ਜ਼ਮਾਨੇ 'ਚ।
ਮੁੜ ਕੇ ਵਿਆਹ ਨੂੰ ਨਾ ਕੜੇ ਪਾਏ, ਛਾਪਾਂ ਪਾਈਆਂ, ਸਭ ਕੁਝ।
ਹੂੰ ਹੂੰ।
ਸਾਡੇ ਇਹਨਾਂ ਦੇ ਸ਼ਗਨ ਵੀ ਇਕੱਠੇ, ਸਾਡੇ ਵਿਆਹ ਵੀ ਇਕੱਠੇ, ਸਾਡੇ ਆਈਆਂ ਵੀ ਅਸੀਂ ਇਕੱਠੇ ਦਾ ਇੱਕੇ ਦਿਨ ਹੀ ਖਾਣੀ ਤੇ ਮੈਂ ਦੋਵੇਂ।
ਅੱਛਾ ਅੱਛਾ।
ਤੇ ਬੜਾ ਕਰਨਾ ਸੀ ਉਹਨੇ ਬਾਪੂ ਨੇ ਆਖਣਾ ਨਾ ਹੀ ਇਹਨਾਂ ਨੂੰ ਲੀੜੇ ਪਾਉਣ ਦਾ ਪਤਾ ਨਾ ਇਹਨਾਂ ਨੂੰ। ਉਹ ਸਾਡਾ ਪਿੰਡ ਸ਼ਹਿਰ ਸੀ, ਪੱਸਲ ਪਿੰਡ ਜਿਹੜਾ ਪਿੰਡ ਸੀ, ਪਿੰਡ ਤੇ ਸ਼ਹਿਰ ਦਾ ਫਰਕ ਪੈ ਜਾਂਦਾ ਬੜਾ ਸਿਆਂ ਤੁਮਾਂ ਦਾ।
ਆਹੋ, ਕੈਰੋਂ ਸ਼ੁਰੂ ਤੋਂ ਹੀ ਅਹ, ਜਿਹੜਾ ਇਹ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ।
ਆਖਣਾ ਅੰਦਰਲੇ ਘਰਾਂ ਵਾਲੇ ਬਾਬੇ ਦੀ ਨੂੰਹ ਜਾਂਦੀ ਆ, ਉਹਨੂੰ ਵੇਖਿਆ ਕਰੋ। ਉਦੋਂ ਤਖਤ ਪੋਸ਼ ਤੇ ਕਿਤੇ ਬੰਦੇ ਬੈਠੇ ਹੋਣੇ ਤੇ
ਇਹ ਤੁਹਾਡੀ ਗੱਲ ਨਾਲ ਮੈਂ ਸਹਿਮਤ ਆ ਵੀ ਕੈਰੋਂ ਪਿੰਡ ਜਿਹੜਾ ਸੀ, ਇਹ ਲਗਭਗ ਉਸ ਜ਼ਮਾਨੇ 'ਚ ਸ਼ਹਿਰ ਹੀ ਸੀ।
ਸ਼ਹਿਰ ਸੀ, ਸ਼ਹਿਰ ਸੀ ਪਿੰਡ।
ਹੈਂ, ਕਿਉਂਕਿ ਸਟੇਸ਼ਨ ਅੱਡਾ ਬੜਾ ਵੱਡਾ ਸੀ ਇੱਥੇ ਇੱਕ।
ਹਾਂ, ਇਹ ਵੀ ਅੱਡਾ ਬੜਾ ਵੱਡਾ ਸੀ ਤੇ ਜਿਹੜੇ ਬੰਨੇ ਅਸੀਂ ਰਹਿੰਦੇ ਸਾਂ ਨਾ, ਸਾਡਾ ਖੇਤ ਤੇ ਘਰ ਸੀ ਗਾੜੀ ਤਖਤ ਪੋਸ਼ ਡਿੱਠਾ ਹੋਣਾ।
ਹਾਂਜੀ ਹਾਂਜੀ। ਹਾਂਜੀ।
ਜਦੋਂ ਕਿਤੇ ਸਵੇਰੇ ਬਾਹਰ ਆਉਣਾ, ਇੱਥੇ ਹੀ ਕੱਚਾ ਕੋਠਾ ਹੁੰਦਾ ਸੀ ਸਾਡਾ ਕਿ ਬਾਹਰ ਇੱਥੇ ਹੀ ਆਉਣਾ ਖੂਹ ਹੀ।
ਹੂੰ ਹੂੰ
ਮੈਂ ਤੇ ਇੱਕ ਕੁੜੀ ਰੱਖੀ ਹੁੰਦੀ ਸੀ ਉਹਨਾਂ, ਉਹਨੇ ਆਖਣਾ, ਬਾਪੂ ਜੀ ਨੇ ਆਖਣਾ ਇਹਨੂੰ ਸਵਰਨੀ ਨੂੰ ਅੱਗੇ ਅੱਗੇ ਤੇਰੇ ਜਾਂਦੀ ਆ ਨਾ, ਤੁਸੀਂ ਕਿਸੇ ਬੰਨੇ ਨਹੀਂ ਰਾਹ 'ਚ ਵੇਖਣਾ।
ਹੂੰ ਹੂੰ ਹੂੰ।
ਇੰਨਾ ਨਹੀਂ ਧਿਆਨ ਹੁੰਦਾ ਵੀ ਕਿਸੇ ਵੱਲ ਵੇਖਣਾ, ਆਪਣੇ ਧਿਆਨ ਉਹਦੇ ਵੱਲ ਹੀ ਵੇਖ ਕੇ ਤੁਰੇ ਆਉਣਾ।
ਬੜਾ ਡਰ ਹੁੰਦਾ ਸੀ ਬਜ਼ੁਰਗਾਂ ਦਾ।
ਘੁੰਡ ਕੱਢਿਆ ਹੋਵੇ ਨਾ ਫੇਰ ਭਾਵੇਂ ਇੱਧਰ ਉੱਧਰ ਬੰਦਾ ਵੇਖ ਲੇ, ਜਦ ਨੰਗੇ ਮੂੰਹਾਂ ਨਾਲ ਫੇਰ ਬੜਾ ਔਖਾ ਹੁੰਦਾ।
ਹੂੰ। ਕਹਿੰਦੇ ਵੀ ਕੋਈ ਬਜ਼ੁਰਗ ਬੈਠਾ ਹੁੰਦਾ ਸੀ ਤੇ ਮ- ਨੰਗੇ ਸਿਰ ਨਹੀਂ ਲੰਘ ਸਕਦਾ ਕੋਈ।
ਪਰ ਮੇਰੇ ਫੇਰੇ ਵੀ ਨੰਗੇ, ਉਹਨਾਂ ਜ਼ਮਾਨਿਆਂ 'ਚ ਮੇਰੇ ਫੇਰੇ ਨੰਗੇ ਮੂੰਹ ਹੋਏ ਵੇਖ ਲਓ।
ਅੱਛਾ।
ਬਾਪੂ ਜੀ ਨਹੀਂ ਮੰਨਿਆ, ਉਹਨੇ ਕਿਹਾ ਮੈਂ ਇਹ ਅਸੀਂ ਬੈਠੇ ਹੋਵਾਂਗੇ, ਘੁੰਡ ਕੱਢ ਕੇ ਬੈਠੀ ਹੋਊਗੀ।
ਤੁਸੀਂ ਤੇ ਚਲੋ ਸੋਹਣੇ ਸੁਨੱਖੇ ਸੀ ਤੇ ਜਿਹੜੇ ਫਿਰ ਉਹ ਤੇ ਤਾਂ ਕੋਈ ਕੁੜੀਆਂ ਇੰਨਾ ਮੇਕਅਪ ਨਹੀਂ ਸੀ ਕਰਦੀਆਂ ਉਦੋਂ, ਮੂੰਹ ਮਾ ਢੱਕ ਦਿੰਦੀਆਂ ਸੀ ਕੁਝ, ਵੈਸੇ ਵੀ ਸ਼ਰਮ ਬੱਚੇ ਜਿਹੜੇ ਉਸ ਟਾਈਮ ਦੇ ਮਹਿਸੂਸ ਕਰਦੇ ਸੀ।
ਹਾਂ, ਫੇਰੇ ਵੀ ਨਾ ਨਾ ਇੰਨਾ ਨਹੀਂ ਕੁਛ ਵੀ। ਇੱਕ ਥੱਲੇ ਚਾਦਰ, ਥੱਲੇ ਫੁਲਕਾਰੀ, ਉੱਤੋਂ ਦੀ ਮਾਂਝਾ, ਤਿੰਨ ਤੇ ਲੀੜੇ ਦੇ ਕੇ ਵਲੇਟੇ।
ਉਹਦੀ ਕੁੜੀ ਨੂੰ ਭਾਵੇਂ ਥੱਲੇ ਅਟੈਕ ਹੋ ਜੇ।
ਹੋ ਹੀ ਹੋ ਹੀ ਗਿਆ। ਮੈਂ ਤੇ ਆਖਾਂ ਛੱਡ ਦੋ ਖਹਿੜਾ ਬਾਬੇ ਨੂੰ।
ਉਹ ਜਿਸ ਤਰ੍ਹਾਂ ਬੋਲਦ ਦੇ ਝੁੱਲ ਪਾਇਆ ਹੁੰਦਾ, ਉਹ ਹਿਸਾਬ ਹੋ ਜਾਂਦਾ।
ਬੜੇ ਲੀੜੇ, ਬੜਾ ਚਿਰ ਮੈਂ ਇੱਥੇ ਪੰਦਰਾਂ ਸਾਲ ਆਉਂਦੀ ਰਹੀ, ਦੋ ਚਾਦਰਾਂ ਲੈ ਕੇ।
ਹੂੰ। ਹੂੰ।
ਥੱਲਿਓਂ ਦੀ ਚੁੰਨੀ ਹੋਣੀ, ਉੱਤੋਂ ਦੀ ਚਾਦਰ ਹੋਣੀ, ਘੁੰਡ ਨਾ ਕੱਢਣਾ ਤੇ ਤੁਰਨਾ ਉਹ ਕੁੜੀ ਦੇ ਮਗਰ।
ਹੁਣ ਵੀ ਆ ਅਹ, ਜਦੋਂ ਪੁਰਾਣੀਆਂ ਮੇਰੇ ਮੰਮੀ ਸੀ, ਮੈਂ ਵੇਖਿਆ ਉਹ ਦੋਹਰਾ ਤੇਰਾ ਬੁੱਕਲਾ ਮਾਰ ਦਿੰਦੇ
ਆਹੋ, ਬਕਾਲ ਬੁੱਕਲ ਮਾਰ ਕੇ ਬੈਠਦੀਆਂ ਈ।
ਆ, ਵੀ ਚੁੰਨੀ ਉੱਤੋਂ ਦੀ ਵੱਖਰੀ ਕੱਢ ਦੇਣੀ ਆ। ਪਾਕਿਸਤਾਨ ਚ ਅਜੇ ਵੀ ਉਹ ਸਿ- ਸਿਰ ਤੋਂ ਦੁਪੱਟਾ ਨਹੀਂ ਲਾਉਂਦੀਆਂ ਜਾਂਦੀਆਂ।
ਪਰ ਆਪਣਾ ਹੁਣ ਫਰਕ ਪੈਂਦਾ ਜਾਂਦਾ, ਹੁਣ ਕਿੱਥੇ।
ਹੂੰ।
ਮੈਂ ਸਾਡੇ ਬਾਪੂ ਜੀ ਜਿੰਨਾ ਚਿਰ ਜਿੰਦਾ ਰਿਹਾ ਨਾ, ਮੈਂ ਸਿਰ ਤੋਂ ਚੁੰਨੀ ਨਹੀਂ ਆਖਣਾ, ਕਿੱਲ ਠੋਕ ਦੇ ਉਹ ਵਿੱਚ ਲੈਂਦੀ ਹੈ ਤੇ ਤੇ ਮੈਂ ਆਖਣ ਮਾਂ ਦੀ ਸਾਡੀ ਕਰਨਾ, ਜਿੰਨੇ ਚਿਰ ਨੂੰ ਤੇਰੀਆਂ ਨਵਾਂ ਆਉਣੀਆਂ ਨਾ, ਇਹ ਬੁੱਢਾ ਨਹੀਂ ਰਹਿਣਾ ਚਾਹੀਦਾ।
ਹਾਂਜੀ। <laughs> ਹਾਂ ਹਾਂ ਹਾਂ।
ਮੈਂ ਆਖ ਜੇ ਇਹਨੇ ਜੂੜਾ ਕਰਦਾ ਤਾਂ ਵੀ ਰੱਸਾ।
<laughs>
ਬੜੀ ਸਾਡੇ ਘਰ ਲੜਾਈ, ਮਾਂ ਦੀ ਸਾਡੀ ਨੇ ਕਰਨਾ, ਤੂੰ ਸੋਹਣਾ ਬੜਾ ਜੂੜਾ ਕਰ, ਇਹਦੇ ਮਗਰ ਨਾ ਲੱਗ। ਮੈਂ ਕਿਹਾ ਬਾਪੂ ਰੋਜ਼ ਲੜਦਾ, ਕੀ ਕਰ ਲੂੰ, ਕਰਦਾ ਕਸਮ ਨੂੰ ਪਾਵੇ। ਪਰ ਉਹ ਇੰਨਾ ਇੰਨਾ ਹੱਸਣਾ। ਹੁਣ ਦੇ ਜ਼ਮਾਨੇ ਜਿਹੜੇ ਆ ਨਾ, ਬਹੁਤ ਫਰਕ ਹੈ, ਬਹੁਤ ਜ਼ਿਆਦਾ।
ਹੂੰ ਹੂੰ ਨਹੀਂ, ਹੁਣ ਤੇ ਅ, ਬੱਚੇ ਜਿਹੜੇ ਆ ਉਹਦੇ ਪੱਗ ਬੰਨਣ ਤੋਂ ਵੀ ਡਰਦੇ ਆ, ਤੇ ਆਪਾਂ ਕੁੜੀਆਂ ਨੂੰ ਕੀ ਕਹਿਣਾ, ਮੁੰਡੇ ਹੀ ਪੱਗ ਬੰਨਣ ਤੋਂ ਡਰਦੇ ਆ।
ਦਿਮਾਗ ਹੋਏ ਡਰਦੇ ਆ। ਇੱਥੇ ਦਿਲ ਕਰਨ ਆਂਦਾ ਰਿਹਾ ਸਿਰ ਮੈਂ ਨਾ ਵਾਲ ਕਟਾ ਦਾ, ਵਾਲ ਕਟਾ ਦਾ।
ਹੂੰ ਹੂੰ।
ਹੁਣ ਉਹਨਾਂ ਵੱਲ ਵੇਖਿਆ ਨਾ, ਉਧਰ ਦੇ ਮਾਹੌਲ ਵੱਲ, ਫੇਰ ਪਤਾ ਲੱਗਦਾ ਕਿ ਵਾਲਾਂ ਦੀ ਕੀ ਇੱਜ਼ਤ।
ਹੂੰ ਹੂੰ। ਆ ਹਾਂ ਹਾਂ।
ਦੂਰੋਂ ਬੈਠਾ ਪੰਜਾਹ ਬੰਦੇ ਚ ਆਂਦੇ ਸਰਦਾਰ ਦੀ ਆੜ ਕੇ ਬਾਜ ਮਾਰ,
ਹਾਂਜੀ ਹਾਂਜੀ।
ਭਾਵੇਂ ਵੱਡਾ ਹੈ ਤੇ ਭਾਵੇਂ ਨਿੱਕਾ ਹੈ।
ਭਾਵੇਂ ਲਹਿੰਦੇ ਪੰਜਾਬ ਦੇ ਵੀ ਮੁਸਲਮਾਨ ਘਰਾਣੇ ਆ, ਉਹ ਭਾਵੇਂ ਦਾੜੀ ਵਾਲ ਕੱਢਦੇ, ਪਰ ਪੱਗਾਂ ਦੀ ਤੋਂ ਬਹੁਤ ਕਰਦੇ, ਪੱਗਾਂ ਨੂੰ ਬਹੁਤ ਬੰਨ੍ਹਦੇ ਆ ਉਹ।
ਹਾਂਜੀ, ਪੂਰੀ ਤੇ ਪੂਰੀ ਤੇ ਹਮ, ਹਾਂਜੀ।
ਇਧਰੋਂ ਵੀ ਜਿਹੜਾ ਪੰਜਾਬੀ ਜਾਂਦੇ, ਪੱਗਾਂ ਜਿੰਨਾ ਬੰਨੀਆਂ ਹੁੰਦੀਆਂ, ਬਹੁਤ ਹੀ ਮਾਣ ਕਰਦੇ। ਹੂੰ।
ਹੁਣ ਵੀ ਉਧਰ ਸਾਰਿਆਂ ਦੇ ਵਿੱਚ ਰਾਜ ਨੂੰ ਪਹਿਲਾਂ ਵੱਖਰਾ ਹੋਣਾ, ਇਹ ਰਾਜ ਤੇ ਮੁੰਡਾ ਇੱਕੋ ਜਿਹਾ ਆ ਦੋਵੇਂ।
ਹਾਂ। ਹੂੰ ਹੂੰ।
ਤੇ ਉਹਨੂੰ ਵੀ ਬੜਾ ਚਾਅ ਚੜ੍ਹਦਾ ਵੀ ਚੱਲ ਇਹ ਮੇਰੇ ਬਰਾਬਰ ਆ, ਪੱਗ ਬੰਨ੍ਹਦਾ ਸੋਹਣਾ ਸਰਦਾਰ ਬੜਾ।
ਹੂੰ ਹੂੰ ਹੂੰ।
ਇਹਦੀ ਦਾੜੀ ਤੋਂ ਸੱਚ ਨਹੀਂ ਮੰਨਦਾ।
ਹੂੰ ਹੂੰ।
ਫਿਰ ਰਵਿੰਦਰ ਨੇ ਮੁੜ ਕੇ ਉਹ ਖੜਿਆ ਸੀ ਨਾ ਆ ਬਣਾ ਕੇ, ਕੀ ਉਹ ਆ ਜਿਹੜੇ ਲਵਾ ਕੇ ਗਈ ਕੈਮਰੇ ਜੇ, ਫਿਰ ਉਹਨੇ ਸਾਨੂੰ ਪਿਆ ਨੂੰ ਵਿਖਾਇਆ ਵੀ ਵੇਖ ਲਓ ਦਾੜੀ ਆਂਦੀ ਆ।
<laughs> ਆ ਸੀਸੀਟੀਵੀ ਕੈਮਰੇ ਲਵਾਏ ਜਿਹੜੇ ਇਹਨਾਂ ਥਰੂ।
ਆਹੋ, ਇੱਕ ਬੰਨੇ ਮਾਤਾ ਪਈ ਉਹ ਤੇ ਇੱਕ ਬੰਨੇ ਉਹ ਪਿਆ ਸੀ, ਤੇ ਵੇਲਾ ਵਾਲ ਵੀ ਖਿਲਰੇ ਪਿਆੜਿਆ ਦਾੜੀ
<laughs> ਨਹੀਂ ਚਲੋ, ਮੁੰਡ ਪੁਣਾ ਤੇ ਇੱਕ ਵੱਖਰੀ ਚੀਜ਼ ਆ। ਜਦੋਂ ਅਸੀਂ ਕੁੜਮਾਂ ਵਾਲੇ ਹੋ ਜਾਂਦੇ ਆ ਫਿਰ ਪਰਿਵਾਰਾਂ 'ਚ ਫਿਰ।
ਨਾ। ਪਰ ਇਹਨੂੰ ਨਾ ਅਖੰਡ ਪਾਠ, ਉਹ ਸਹਿਜ ਪਾਠ ਕਰਾਉਣਾ ਸੀ। ਇਹਦੇ ਮਨ 'ਚ ਜਿਵੇਂ ਨਾ ਬੰਦੇ ਦੇ ਰੱਬ ਵਸਦਾ, ਆਂਦਾ ਵੀ ਆਪਾਂ ਨਾ ਸਹਿਜ ਪਾਠ ਕਰਾਈਏ ਵੀਰੇ ਕੋਲੋਂ,
ਹੂੰ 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 ਹੂੰ। ਹਾਂਜੀ।
ਆਪਾਂ ਅਰਦਾਸ 'ਚ ਤਿੰਨੇ ਜਣੇ ਵਿਆਹ ਕਰੀਏ ਚਾਰੇ।
ਅੱਛਾ।
ਮੈਂ ਕਿਹਾ ਵੀ ਤੂੰ ਨਹੀਂ ਬਹਿਣਾ, ਅਸੀਂ ਤੇ ਬਹਿ ਹੀ ਜਾਵਾਂਗੇ।
<laughs>
ਤੇਰਾ ਕਦੀ ਇੱਧਰ ਲੰਘ ਜਾ। ਇਹਨੇ ਮੋਬਾਇਲ ਬੰਦ ਕਰਕੇ ਨਾ ਚੁੱਪ ਕਰਕੇ ਅਰਦਾਸ 'ਚ ਬੈਠੇ ਰਹਿਣਾ। ਜਿੰਨਾ ਚਿਰ ਉਹਨਾਂ ਪੜ੍ਹਦਾ ਨਾ, ਉਹਨਾਂ ਚਿਰ ਬਹਿ ਹੀ ਰਹਿਣਾ।
ਹੂੰ ਹੂੰ।
ਅਸੀਂ ਰੋਟੀ ਪਾਣੀ ਇਸ ਵੇਲੇ ਨੂੰ ਕਦੇ ਇਹਦਾ ਕਰਕੇ ਵਿਹਲ ਹੋ ਜਾਣਾ। ਉਹਨੇ ਦੁੱਧ ਪੀਣਾ ਹੁੰਦਾ ਸੀ ਵੀਰੇ ਨੇ, ਜਿਹੜਾ ਤੱਕ ਸ਼ਾਮਾਂ ਵਾਲਾ ਆਉਂਦਾ ਸੀ ਨਾ ਬਾਬਾ, ਉਹ ਰੋਟੀ ਖਾਂਦਾ ਸੀ।
ਹਾਂਜੀ।
ਫਿਰ ਉਹਨਾਂ ਜਦੋਂ ਪੜ੍ਹਨ ਬਹਿਣਾ ਤਾਂ ਅਸੀਂ ਸਾਰਿਆਂ ਫੇਰ ਬਹਿ ਜਾਣਾ।
ਹਾਂਜੀ ਹਾਂਜੀ।
ਤੇ ਫਿਰ ਸੱਦਿਆ ਨਹੀਂ ਕਿਸੇ ਨੂੰ। ਇੱਕ ਚਿੜਿਆਂ ਦਾ ਘਰ ਸੀ, ਇੱਕ ਵੀਰੇ ਦਾ ਸੀ ਲਾਗੇ, ਇੱਕ ਲਾਲ ਦਾ ਸੀ ਤੇ ਇੱਕ ਮਨਦੀਪ ਦਾ ਸੀ।
ਹਾਂਜੀ।
ਚਾਰੇ ਘਰ ਆ, ਸਕੇ ਸੁਕੇ ਕੋਈ ਨਹੀਂ, ਚਾਹੇ ਆ ਜਿੰਨੇ ਦਾ ਆਪਣੇ ਇਹਦੇ ਹੀ ਯਾਰ ਦੋਸਤ ਆਉਣ ਵਾਲੇ ਦਸ ਬਾਰਾਂ।
ਹੂੰ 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 ਹੂੰ
ਮੈਂ ਬੰਦਿਆਂ ਦਾ ਤੇ ਰੋਕੜੀ ਭਾਵੇਂ ਵੀਹ ਆ ਜਾ, ਜ਼ਿਆਦਾ ਬੁੜੀਆਂ ਦਾ ਹੁੰਦਾ ਏ ਰੌਲਾ ਰੱਪਾ, ਬੰਦਿਆਂ ਦਾ ਤੇ ਰੌਲਾ ਹੀ ਕੋਈ ਨਹੀਂ।
ਹੂੰ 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 ਹੂੰ।
ਤੇ ਰੋਟੀ ਰੂਟੀ ਮੈਂ ਤੇ ਰਵਿੰਦਰ ਤੜਕੇ ਉੱਠ ਕੇ ਨਾ ਚਾਰ ਵਜੇ ਸਬਜ਼ੀ ਵੀ ਬਣਾ ਲਈ।
ਹਾਂਜੀ
ਇਹ ਪਨੀਰ ਆਂਦੀ ਆ ਵੀ ਆਪਾਂ ਕੜਾਹੀ ਪਨੀਰ ਬਣਾ ਲਈਏ ਨਾਲ।
ਹਾਂਜੀ।
ਅਸੀਂ ਤਿੰਨ ਚਾਰ ਵਾਰਾਂ ਆਪਣਾ ਦੁੱਧ ਫਟਾ ਕੇ ਨਾ ਪੰਜ ਛੇ ਕਿੱਲੋ ਕਰ ਲਏ
ਅੱਛਾ ਅੱਛਾ।
ਤੇ ਰਾਤ ਹੀ ਟਮਾਟਰ ਤੇ ਗੰਢੇ ਗੁੰਡੇ ਚੀਰ ਕੇ ਰੱਖ ਲਏ। ਸਵੇਰੇ ਮੈਂ ਪਨੀਰ ਬਣਾਉਣ ਡਿਆ ਵੀ ਉਹ ਦਾਲ ਨੂੰ ਲੱਗ ਗਈ, ਦਾਲ ਲਾ ਕੇ ਤੇ ਚੌਲ ਜਰਦਾ ਬਣਾ ਲਿਆ।
ਹੂੰ ਹੂੰ ਹੂੰ।
ਮੈਂ ਦਹੀਂ ਨੂੰ ਚੱਲ ਬਣਾ ਬਣੂ ਤੇ ਆਟਾ ਗੁੰਨ ਕੇ ਰੱਖ ਕੇ ਫਿਰ ਅਰਦਾਸ ਬਹਿ ਗਈ।
ਇਹ ਚੀਜ਼ ਬੜੀ ਵੱਡੀ ਹੈ ਜਿਹੜੀ ਤੁਹਾਡੇ 'ਚ ਅਜੇ ਵੀ ਇੰਨਾ ਉੱਦਮ ਆ ਇੰਨੀ ਉਮਰ 'ਚ ਵੀ।
ਮੈਂ ਨਹੀਂ ਇੰਨਾ ਕਦੀ ਕਾਹਲੋਂ ਕੀਤੀ ਰੋਟੀ ਤੇ ਭਾਵੇਂ ਤੀਹਾਂ ਬੰਦਿਆਂ।
ਨਹੀਂ ਤੇ ਅੱਜ ਕੱਲ੍ਹ ਤੇ ਹੁਣ ਨਵੀਆਂ ਕੁੜੀਆਂ, ਇਹਨਾਂ ਨੂੰ ਤਾਂ ਮੌਤ ਪੈ ਜਾਂਦੀ ਰੋਟੀ ਰਾਟੀ ਦਾ ਆਖੋ ਤੇ ਇਹਨਾਂ ਨੂੰ ਆਪ ਨਹੀਂ ਖਾਂਦੀਆਂ ਫੜ ਕੇ, ਬਣਾਉਣੀ ਤੇ ਬੜੀ ਦੂਰ ਦੀ ਗੱਲ ਆ।
ਨਾ ਨਾ ਨਾ, ਸਾਡੇ ਘਰ ਨਹੀਂ। ਅਸੀਂ ਚਾਲੀ ਬੰਦੇ ਹੋ ਗਏ ਸੀ ਫਿਰ ਵੀ, ਤੇ ਚਾਲੀਆਂ ਬੰਦਿਆਂ ਤੋਂ ਰਾਸ਼ਨ ਵੱਧ ਗਿਆ ਸੀ, ਘਟਿਆ ਨਹੀਂ।
ਬਣੀ ਖਾਣ ਜੋਗੀਆਂ ਨਹੀਂ।
ਕੂਕਰ ਲਿਆਂਦਾ ਏਡਾ ਬੜਾ ਉੱਚਾ ਅੱਠ ਨੌ ਕਿੱਲੋ ਦਾ, ਉਹਦੇ 'ਚ ਦਾਲ ਧਰ ਦਈਦੀ ਆ, ਢਾਈ ਕਿੱਲੋ ਦਾਲ ਵਧੀਆ ਰਿੱਝ ਜਾਂਦੀ।
ਹਾਂਜੀ। ਹਾਂ ਹਾਂ।
ਤੇ ਲਾ ਕੇ ਭੱਠੀ ਮਿੰਟੋ ਮਿੰਟੀ ਕਰਕੇ ਤੇ ਪਾਸੇ ਹੋਈ ਮੈਂ।
ਇਹ ਵੀ ਜੀ ਮਨ ਦੇ ਵਿੱਚ ਚਾਅ ਵਾ ਕਿ ਸ਼ਰਧਾ ਵਾ, ਵੀ ਮਤਲਬ ਸਰਦਾਰੀ ਆ ਘਰਾਂ ਦੀ ਵੀ ਜਿਹੜਾ ਕੋਈ ਸਾਡੇ ਘਰੋਂ ਕੋਈ ਭੁੱਖਾ ਨਾ ਜਾਵੇ ਤੇ ਕੋਈ ਅਸੀਂ ਕੋਈ ਕਰਦੇ ਆ ਪ੍ਰੋਗਰਾਮ ਤੇ ਕੋਈ ਇਹ ਨਾ ਕਵੇ ਵੀ ਸਾਨੂੰ ਮੈਂ ਆਇਆ ਹਾਂ ਤੇ ਮੈਨੂੰ ਕੋਈ।
ਹਾਂ, ਚਾਹ ਏ। ਹਾਂ ਹਾਂ, ਭੁੱਖਾ ਨਾ ਜਾ। ਹਾਂ ਹੈ ਨੀ। ਨਹੀਂ, ਮੈਂ ਤੇ ਕਿਹਾ ਸੀ, ਮੈਂ ਕਿਹਾ ਤੇਰੇ ਬੰਦੇ ਤੂੰ ਜਿਹੜਾ ਆਖਣਾ ਆਖਦੇ ਤੇ ਬੁੜੀਆਂ ਇਹ ਚਾਰੇ ਘਰ ਆਖਦੇ, ਫਿਰ ਸਕਿਆਂ ਦੇ ਛੇ ਸੱਤ ਘਰ, ਜੇ ਇੱਕ ਨੂੰ ਆਖੋ ਫਿਰ ਦੂਸਰੇ ਦਾ ਮੂੰਹ ਵਿੰਗਾ, ਬਾਕੀ ਸਕੇ ਸੁਕੇ ਛੱਡਦੇ ਸਾਰੇ।
ਤੇ ਹੁਣ ਤੇ ਕੋਈ ਇਹ ਇਹ ਚੀਜ਼ਾਂ ਮਹਿਸੂਸ ਹੀ ਨਹੀਂ ਕਰਦਾ। ਹੂੰ ਹੂੰ ਹੂੰ
ਹੁਣ ਕਰਾਉਣਾ ਜਿੱਦਣ ਰਵਿੰਦਰ ਆ ਗਈ, ਪਹਿਲਾਂ ਤੇ ਝਾੜ ਸਾਹਿਬ ਕਰਾਉਣਾ, ਫਿਰ ਮੈਰੋ ਸ਼ਹੀਦ ਲੰਗਰ ਲਾਉਣਾ, ਫਿਰ ਘਰ ਧਰਾਉਣਾ।
ਹੂੰ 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 ਹੂੰ। ਚਲੋ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀਆਂ।
ਤਿੰਨ ਸੁਖਣਾ ਉਹਦੀਆਂ ਸੁੱਖੀਆਂ ਏ।
ਹਾਂ।
ਬਾਬੇ ਸਰੂਪ ਸਿੰਘ ਕੋ ਅਰਦਾਸ ਕਰਾਈ ਸੀ, ਜਿਹੜਾ ਸਾਡੇ ਪਾਠ ਨਹੀਂ ਕਰਦਾ ਉਹਨਾਂ ਨੂੰ ਸੱਦ ਕੇ ਮੈਂ ਅਰਦਾਸ ਕਰਾਈ।
ਹੂੰ ਹੂੰ ਹੂੰ। ਹਾਂ ਹਾਂ ਹਾਂ।
ਮੈਂ ਕਿਹਾ ਬਾਬਾ ਜੀ ਇਹ ਜਿੱਦਣ ਪਹੁੰਚ ਜਾਵੇ ਨਾ, ਮੈਂ ਤੁਹਾਡੇ ਕੋਲ ਫੇਰ ਦੁਬਾਰੇ ਅਰਦਾਸ ਕਰਾਉਂ।
ਚਲੋ ਮਹਾਰਾਜ ਸੱਚੇ ਪਾਤਸ਼ਾਹ ਕਰਨ ਵਾਲਾ ਸਾਰੀ ਕਾਰਜ ਉਹੀ ਆ, ਆਪਾਂ ਤੇ ਕਿਸੇ ਨਾ ਕਿਸੇ ਰੂਪ ਚ ਉਹਦੇ ਗਾੜੀ ਅਰਦਾਸ ਹੀ ਕਰ ਸਕਦੇ ਹਾਂ।
ਤੇ ਸੱਦੇ ਆ ਕੱਪੜੇ, ਮੈਂ ਗਰਮ ਸੂਟ ਹਾਂ ਬਾਰਾਂ ਸੌ ਦਾ ਗਰਮ ਸੂਟ ਆਇਆ ਬਾਬੇ ਦਾ, ਚੋਲਾ ਵਾ ਨਾ ਲੰਮਾ ਜਿਹਾ ਪਾਉਂਦੇ, ਪਜਾਮੇ ਦਾ ਤੇ ਚੋਲੇ ਦਾ, ਨਾਲ ਪੱਗ ਸਾਫਾ ਸਭ ਕੁਛ, ਤੇ ਨਾਲ ਪੰਜ ਸੌ ਰੁਪਇਆ ਦੇ ਦੇ।
ਹੂੰ ਹੂੰ ਹੂੰ। ਅੱਛਾ ਫਿਰ ਤੁਹਾਡੇ ਮੈਂ ਉਹ ਗੱਲ ਵਿੱਚ ਹੀ ਰਹਿ ਗਈ ਵੀ ਤੁਹਾਡਾ ਰਿਸ਼ਤਾ ਹੋ ਗਿਆ, ਚਲੋ ਉਦੋਂ ਇੰਨਾ ਕੀ ਕਰਦੇ ਹੁੰਦੇ ਸੀ।
ਉਹ ਉਦੋਂ ਥੋੜਾ ਕਰਦੇ ਸੀ, ਪਰ ਉਦੋਂ ਵੇਖ ਵਿਖਾਵੇ ਦਾ ਨਹੀਂ ਨਾ ਮੈਨੂੰ ਇੰਨਾ ਪਤਾ।
ਆਹ।
ਜਿੱਦਣ ਮੇਰੀ ਨਨਾਣ ਮੈਨੂੰ ਵੇਖਣ ਗਈ ਆ ਨਾ,
ਨਹੀਂ ਤੁਹਾਡਾ ਵਿਆਹ ਹੋਇਆ ਤੇ ਮਕਲਾਵਾ ਨਾਲ ਹੀ ਆ ਗਿਆ ਸੀ ਕਿ ਮੁੜ ਕੇ?
ਨਾ ਨਾ ਦੋ ਤਿੰਨ ਮਹੀਨੇ,
ਅੱਛਾ ਤਿੰਨਾਂ ਮਹੀਨਿਆਂ ਬਾਅਦ। ਵੈਸੇ ਤੇ ਕਹਿੰਦੇ ਪ- ਪੰਜਾਂ ਪੰਜਾਂ ਚੌਂ ਚੌਂ ਸਾਲਾਂ ਬਾਅਦ ਵੀ ਮਕਲਾਵਾ ਆਉਂਦਾ ਸੀ।
ਤਿੰਨਾਂ ਮਹੀਨਿਆਂ ਬਾਅਦ। ਆਹੋ, ਉਦੋਂ ਬੜੀ ਚਿਰ ਬਾਅਦ ਇਹ ਫਿਰ ਕਾਹਲੇ ਸੀ ਭੈਣ ਜੀ ਜਾਣਾ ਸੀ, ਜਾਣ ਕਰਕੇ ਪਹਿਲਾਂ ਵਿਆਹ ਛੇਤੀ ਕੀਤਾ।
ਹਾਂ ਹਾਂ ਹਾਂ। ਇਹ ਰਿਵਾਜ ਸੀ ਕਿ ਘਰਾਂ ਦੀਆਂ ਤੰਗੀਆਂ ਤੁਰਸ਼ੀਆਂ ਕਰਕੇ ਹੀ ਇਹ?
ਨਹੀਂ, ਰਿਵਾਜ ਹੀ ਸਾਰੇ ਇਸ ਤਰ੍ਹਾਂ ਹੀ ਤੋਰਦੇ, ਪੰਜ ਪੰਜ ਛੇ ਛੇ ਮਹੀਨੇ ਬਾਅਦ।
ਅੱਛਾ ਅੱਛਾ।
ਨਾਲ ਨਹੀਂ ਕੋਈ ਵੀ ਘੱਲਦਾ।
ਵਿਆਹ ਕਰਕੇ ਬਰਾਤ ਨੇ ਵਾਪਸ ਆ ਜਾਣਾ, ਉਦੋਂ ਦੋ ਦਿਨ ਬਰਾਤ ਰਹਿ ਵੀ ਪੈਂਦੀ ਸੀ ਦੱਸਦੇ।
ਦੋ ਦਿਨ ਮੇਰੀ ਭੈਣ ਦੀ ਪੰਨੀ ਦੀ ਨਹੀਂ ਆਈ।
ਅੱਛਾ।
ਮੇਰੇ ਵਾਰਾਂ ਤੇ ਸਾਰੇ ਇਹ ਬਾਪੂ ਜੀ ਨਹੀਂ ਸੀ ਸਾਡਾ ਮੰਨਿਆ।
ਅੱਛਾ।
ਉਹ ਆਂਦੇ ਸੀ ਵੀ ਉਹਨਾਂ ਦੋ ਪੰਜ ਦਿਨ ਰੱਖੀ, ਅਸੀਂ ਦੋ ਦਿਨ, ਵੀ ਨਾਨਕੇ ਮੇਰੇ ਆਂਦੇ ਸੀ ਅਸੀਂ ਦੋ ਦਿਨ ਰੱਖਣੇ।
ਹੁਣ ਤੇ ਚੌਂ ਘੰਟਿਆਂ 'ਚ ਛੁੱਟੀ ਛੁੱਟੀ ਹੋ ਜਾਂਦੀ, ਤੇ ਉਦੋਂ ਤੇ ਦੱਸਦੇ ਘੋੜੀਆਂ ਘਾੜੀਆਂ ਤੇ ਜਾਣਾ, ਪਿੰਡ ਨੇ ਘੋੜੀਆਂ ਵੀ ਸਾਂਭਣੀਆਂ।
ਨਾ ਨਾ, ਪੂਰੀ ਬੱਸ ਵੱਡੀ ਖੜੀ ਸੀ।
ਅੱਛਾ, ਤੁਹਾਡੇ ਟਾਈਮ ਬੱਸਾਂ ਆ ਗਈਆਂ ਸੱਚ।
ਉਦੋਂ ਬੱਸ ਘੋੜੀਆਂ ਦਾ ਉਦੋਂ ਜਾਂਦੇ ਨਹੀਂ ਸੀ ਨਾ, ਸ਼ਹਿਰ ਦਾ ਕਰਕੇ ਫਿਰ ਬਹੁਤ ਫਰਕ ਸੀ।
ਹਾਂ ਹਾਂ ਹਾਂ।
ਬੱਸ ਗਈ ਤੇ ਇੱਕ ਗੱਡੀ ਗਈ ਬੱਸ ਨਿੱਕੀ।
ਅੱਛਾ ਅੱਛਾ।
ਵਧੀਆ ਸਾਡੇ ਵਿਆਹਾਂ ਨੂੰ ਮਾਹੌਲ ਚੰਗੇ।
ਚਲੋ ਚਲੋ, ਫੇਰ ਕਰਾਂਗੇ ਗੱਲਬਾਤ ਹੁਣ, ਮੈਂ ਪਰ ਸਾਹਿਬ ਨਾਲ ਕਰਾਵਾਂ।
ਹਾਂ। ਹਾਂ, ਕਰੋ।